ਕੀ ਹੈ ਜਿੱਥੇ ਰਾਤ ਪਵੇ ਉੱਥੇ ਸੌਂ ਜਾਈਏ, ਰਿਸਦੇ ਹੋਏ ਜ਼ਖਮਾਂ ਉੱਤੇ ਦਸ ਰਸੌਤਾਂ ਕੀ ਲਾਈਏ। ਮਿੱਟੀ ਬਣ ਬਣ ਜਿੰਦੜੀ ਖੁਰਦੀ, ਫਿਰ ਵੀ ਤੇਰੇ ਅਸੀਂ ਚਰਨੀ ਰਹਿਣਾ। ਅੱਜ ਦਿਨ ਹਸ਼ਰ ਦਾ ਨੀ ਕੱਲ੍ਹ ਮੈਂ ਨੀ ਰਹਿਣਾ, ਜੇ ਲਾਈ ਯਾਰੀ ਨਾ ਮੁੱਲ ਮੋੜੇ। ਲਾ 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 ਲਾ। ਹਮ ਕਈ ਸਾਲਾਂ ਤੋਂ ਸੁਪਨਿਆਂ ਦੇ ਵਿੱਚ ਆਉਂਦੀ ਹੈ, ਬਿੱਲੀਆਂ ਅੱਖਾਂ ਪਰ ਚਿਹਰੇ ਤੇ ਪਰਦਾ ਏ। ਜਿੰਨਾ ਕੁੜੀਏ ਜਿੰਨਾ ਕੁੜੀਏ ਤੂੰ ਮੁੰਡੇ ਤੇ ਮਰਦੀ ਏ, ਉਦੋਂ ਜ਼ਿਆਦਾ ਮੁੰਡਾ ਤੇਰੇ ਤੇ ਮਰਦਾ ਏ। ਉਦੋਂ ਜ਼ਿਆਦਾ ਮੁੰਡਾ ਤੇਰੇ ਤੇ ਮਰਦਾ ਏ। ਸੋਚ ਸੋਚ ਕੇ ਰੁਕਦੀ ਜਾਂਦੀ ਤੇਰੀ ਨੀ, ਕਿਸ ਫਰਹਾਤ ਦੀ ਬਣਨਾ ਏ ਮੈਂ ਸਿਰੀ ਨੀ। ਵਿੱਚ ਸਿਆਲੀ ਸਾਹਿਬਾ ਜਦੋਂ ਜਵਾਨ ਹੋਈ, ਦਾਨਾ ਬਾਦ ਬੱਕੀ ਤੇ ਮਿਰਜ਼ਾ ਚੜਦਾ ਏ। ਹੋ ਜਿੰਨਾ ਕੁੜੀਏ ਤੂੰ ਮੁੰਡੇ ਤੇ ਮਰਦੀ ਏ, ਉਦੋਂ ਜ਼ਿਆਦਾ ਮੁੰਡਾ ਤੇਰੇ ਤੇ ਮਰਦਾ ਏ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੁਸੀਂ ਕਹਿੰਦੇ ਹੋਵੋਗੇ ਵੀ ਸਡਨਲੀ ਆ ਕੇ ਗਾਉਣ ਲੱਗ ਪਿਆ। ਮੇਰਾ ਨਾਮ ਜਿਮੀ ਹੈ ਵੀਰੇ, jimmy here. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਫਤਿਹ ਕਬੂਲ ਕਰਿਓ।
ਆਸ਼ਿਕੀ ਚ ਦੱਸਾਂ ਕੀ ਹਾਲ ਹੋਇਆ ਮੇਰਾ, ਭੱਠੀ ਵਿੱਚ ਹੁੰਦਾ ਜਿਵੇਂ ਸੀਖ ਤੇ ਕਬਾਬ, ਸਾਰਾ ਦਿਨ ਰਹਿੰਦਾ ਨੀ ਮੈਂ ਸੋਫੀ ਘੁੰਮਦਾ। ਰਾਤੀ ਆਉਂਦੀ ਯਾਦ ਪੀ ਲੈਂਦਾ ਮੈਂ ਸ਼ਰਾਬ, ਮਿੱਤਰਾਂ ਦੇ ਫੋਨ ਨੂੰ ਤੂੰ ਰੱਖਦੀ ਕਤਾਰਾਂ ਵਿੱਚ, ਲੱਗਦਾ ਏ ਗਿਆ ਹੋ ਚਰਿੱਤਰ ਖਰਾਬ। ਵਲੈਤ ਵਿੱਚ ਬੀਬਾ ਨੀ ਤੂੰ ਘੁੰਮਦੀ ਏ ਗੈਰਾਂ ਨਾਲ ਹਾਏ, ਮਿੱਤਰਾਂ ਦੀ ਛਤਰੀ ਤੋਂ ਉੱਡ ਗਏ ਜਨਾਬ, ਮਿੱਤਰਾਂ ਦੀ ਛਤਰੀ ਤੋਂ ਉੱਡ ਗਏ ਜਨਾਬ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਏ ਉਡਾਰੀਆਂ। ਫੁੱਲ ਕੋਈ ਵਲੈਤ ਵਾਲਾ ਲੈ ਗਿਆ, ਗੁੱਡਦਾ ਮੈਂ ਰਹਿ ਗਿਆ ਕਿਆਰੀਆਂ, ਨੀ ਬੱਗੀਏ ਕਬੂਤਰੀਏ ਹਾਏ।
ਲਓ ਜੀ ਵੀਰੇ, ਵੀਰੇ ਨੇ ਕਿਹਾ ਸੀ ਛਤਰੀ ਦੇ, ਛਤਰੀ ਜਿੰਨਾ ਕੁ ਆਉਂਦਾ ਲਾਤਾ। ਦੋ ਲਾਈਨਾਂ ਮੇਰੀਆਂ ਲਿਖੀਆਂ ਸੁਣਾਵਾਂ ਕੁਛ।
ਵਕਤ ਬੜਾ ਏ ਲੱਗਿਆ ਤੈਨੂੰ ਪਾਉਣੇ ਚ, ਤੈਨੂੰ ਇੱਕ ਪਲ ਵੀ ਨਹੀਂ ਲੱਗਣਾ ਸਭ ਗਵਾਉਣੇ ਚ। ਰਿਸ਼ਤਾ ਏ ਸਾਹਾਂ ਦੀ ਡੋਰ ਦਾ, ਤੋੜ ਨਾ ਪਲ ਵਿੱਚ ਜਾਵੀਂ ਹਾਏ। ਜੇ ਛੱਡ ਕੇ ਮੈਨੂੰ ਜਾਣਾ ਏ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹਾਏ। ਤੂੰ ਜੇ ਛੱਡ ਕੇ ਮੈਨੂੰ ਜਾਣਾ ਏ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹਾਏ। ਛੱਡਤੀ ਦੁਨੀਆ ਤੈਨੂੰ ਸਭ ਮੰਨਿਆ, ਤੂੰ ਇਸ਼ਕ ਮੇਰਾ ਤੈਨੂੰ ਰੱਬ ਮੰਨਿਆ। ਤੇਰੇ ਨਾਲ ਹੀ ਜੀਣਾ ਏ ਨੀ ਮੈਂ ਤੇਰੇ ਨਾਲ ਹੀ ਜੀਣਾ ਏ, ਤੇਰੇ ਨਾਲ ਹੀ ਮੈਂ ਮਰ ਜਾਣਾ ਹੈ। ਜੇ ਛੱਡ ਕੇ ਮੈਨੂੰ ਜਾਣਾ ਏ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹਾਏ। ਸਾਡੇ ਪੈਰਾਂ ਥੱਲੇ ਤੂਫਾਨ ਨੀ, ਨੱਚਾਂ ਟਰਨੈਡੋ ਦੀ ਹਿੱਕ ਤੇ, ਇਹ ਦੁਨੀਆ ਕਿਉਂ ਅਣਜਾਣ ਨੀ। ਐਜੂਕੇਟਿਡ ਕਲਟੀਵੇਟਿਡ ਆ ਤਾਂ ਟਾਈਮ ਗਵਾਰਾਂ ਦਾ, ਚਿੱਟਾ ਚਾਦਰਾ ਜਿਪਸੀ ਕਾਲੀ ਸ਼ੌਂਕ ਸੋਹਣੀਏ ਯਾਰਾਂ ਦਾ, ਚਿੱਟਾ ਚਾਦਰਾ ਜਿਪਸੀ ਕਾਲੀ ਸ਼ੌਂਕ ਸੋਹਣੀਏ ਯਾਰਾਂ ਦਾ।
Thank you ਵੀਰਿਓ। ਬਾਈ ਕਮੈਂਟ ਤਾਂ ਨਹੀਂ ਪੜ੍ਹ ਹੋ ਰਹੇ ਪ੍ਰੀਟੀ ਮੱਚ। Thank you ਸਾਰੇ ਜਿੰਨਾ ਲਾਈਵ ਦੇਖ ਰਹੇ ਆ, ਤੇ ਪੇਜ ਮੇਰਾ ਵੀ ਹੈਗਾ jimmy here ਦੇ ਨਾਮ, ਤੁਸੀਂ ਉਹਨੂੰ ਵੀ ਫੋਲੋ ਕਰ ਸਕਦੇ ਆ। ਜੇ ਨਵਾਂ ਹੀ ਬਣਾਇਆ ਅਜੇ, ਆਪਾਂ ਨਵੇਂ ਨਵੇਂ ਪਰਿੰਦੇ ਆ ਫੇਸਬੁੱਕ ਵਾਲੇ।
ਮੇਰਾ ਗਮ ਹੀ ਆਖਿਰ ਮੇਰੇ ਕਾਮ ਆਇਆ, आज बहुत रोया के आराम आया। ਮੇਰਾ ਗਮ ਹੀ ਆਖਿਰ ਮੇਰੇ ਕਾਮ ਆਇਆ। ਇੱਕ ਰੱਖਣੀ ਕੈਲੰਡਰ ਮਹਿਬੂਬਾ, ਨਾਲ ਬਹਿ ਕੇ ਦੇਖੂ ਹਰ ਸੂਬਾ। ਸੁਬਾ ਖੰਡ ਸ਼ਾਮੀ ਕਲਕੱਤੇ ਨੀ, ਆਪਾਂ ਛਕੀਏ ਪਰੌਂਠੇ ਤੱਤੇ ਨੀ। ਅਸੀਂ ਫਨ ਨੂੰ ਪੇਸ਼ਾ ਬਣਾਉਣਾ ਏ, ਡਾਲੇ ਤੇ ਗੋਤ ਲਖਾਉਣਾ ਏ, ਡਾਲੇ ਤੇ ਮਾਣ ਲਖਾਉਣਾ ਏ।
ਹਾਲ ਚਾਲ ਵੀਰੇ ਵਧੀਆ, ਬਹੁਤ ਵੀਰੇ ਬਹੁਤ ਵਧੀਆ, thank you so much.
ਹੱਡੀਆਂ ਦਾ ਮੈਂ ਬਾਲਣ ਲਾਵਾਂ, ਤੜਕ ਤੜਕ ਕੇ ਮਾਸ ਖਵਾਵਾਂ। ਉਹੀ ਚੂਰੀ ਉਹੀ ਪੱਟ, ਪਰ ਉਹ ਪਰਾਈ ਹੈ। ਅੱਜ ਮੈਨੂੰ ਫੇਰ ਤੇਰੀ ਯਾਦ ਆਈ ਹੈ, ਅੱਜ ਮੈਨੂੰ ਫੇਰ ਤੇਰੀ ਯਾਦ ਆਈ ਹੈ। ਦਿਲ ਜੜਿਆਂ ਦਾ ਕੀ ਹੈ, ਜਿੱਥੇ ਰਾਤ ਪਵੇ ਉੱਥੇ ਸੌ ਜਾਈਏ। ਰਿਸਦੇ ਹੋਏ ਜ਼ਖਮਾਂ ਉੱਤੇ ਦਸ ਰਸੌਂਤਾਂ ਕੀ ਲਾਈਏ। ਮਿੱਟੀ ਬਣ ਬਣ ਜਿੰਦੜੀ ਖੁਰਦੀ, ਫਿਰ ਵੀ ਤੇਰੇ ਅਸੀਂ ਚਰਨੀ ਰਹਿਣਾ। ਅੱਜ ਦਿਨ ਹਸ਼ਰ ਦਾ ਨੀ, ਕੱਲ ਮੈਂ ਨਹੀਂ ਰਹਿਣਾ। ਜੇ ਲਾਹੀ ਯਾਰੀ ਮੁੱਲ ਮੋੜਨਾ ਪੈਣਾ, ਮੁੱਲ ਮੋੜਨਾ ਪੈਣਾ।
ਚੰਗਾ ਵੀਰੇ, ਅੱਜ ਲਈ ਇੰਨਾ ਹੀ ਬਹੁਤ ਆ, ਦੁਬਾਰਾ ਫਿਰ ਹੋਵਾਂਗੇ। ਬਾਕੀ ਵੀਡੀਓ ਮੇਰੇ ਹੈਗੇ ਨੇ ਜ਼ਿਆਦਾ ਮੇਰੇ ਪੇਜ ਤੇ, ਤੇ ਮੇਰੀ ਫੇਸਬੁੱਕ ਆਈਡੀ ਵੀ jimmy here ਦੇ ਨਾਂ ਤੋਂ ਆ। ਤੇ ਬਾਕੀ ਆਪਾਂ ਬਾਈ ਦੇ ਕੱਟੜ, ਜਾਣੀ ਕਿ ਉਦੋਂ ਅੱਗੇ ਉਦੋਂ ਪਿੱਛੇ ਕੋਈ ਹੈ ਨਹੀਂ, ਉਹਦੇ ਫੈਨ ਆ ਬਸ, ਉਹਦੇ ਗੀਤ ਗਾਈਦੇ, ਉਹਦੇ ਵਾਂਗੂ ਗਾਈਦਾ। ਕਈਆਂ ਨੂੰ ਪਸੰਦ ਹੁੰਦਾ, ਕਈਆਂ ਨੂੰ ਨਹੀਂ। ਸੋ ਵੀਰੇ ਅੱਜ ਲਈ ਇੰਨਾ ਹੀ ਬਹੁਤ ਆ ਵੀਰੇ ਤੁਸੀਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫਤਿਹ ਕਬੂਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।